ਸਤਿਨਾਮ ਵਾਹਿਗੁਰੂ।
ਦਾਸ ਰਣਜੀਤ ਸਿੰਘ ਭੋਮਾ, ਪ੍ਰਧਾਨ ਸਮਾਜ ਸੁਧਾਰ ਸੰਸਥਾ ਪੰਜਾਬ ਅਤੇ ਸਮੂਹ ਨਾਨਕ ਨਾਮ ਲੇਵਾ ਸੰਗਤਾਂ, ਜੋ ਪਿਛਲੇ ਤੇਰਾਂ ਚੌਦਾਂ ਸਾਲਾਂ ਤੋਂ ਅਸੀਂ ਸਾਰੇ ਹੀ ਸਮਾਜ ਸੇਵੀ, ਧਾਰਮਿਕ ਮੁਖੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੂਰੇ ਵਰਲਡ ਦੇ ਵਿੱਚ ਇੱਕ ਧਾਰਮਿਕ ਅਤੇ ਪਵਿੱਤਰ ਸਥਾਨ ਹੈ। ਇਹਦੇ ਰਸਤਿਆਂ ਦੇ ਵਿੱਚ ਜੋ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ, ਪਾਨ ਬੀੜੀ ਦੀਆਂ ਦੁਕਾਨਾਂ, ਸੰਗਤਾਂ ਹਵਾਈ ਜਹਾਜ਼ਾਂ ਰਾਹੀਂ, ਟ੍ਰੇਨਾਂ ਰਾਹੀਂ, ਬੱਸਾਂ ਰਾਹੀਂ ਇਹ ਸਵਰਗਾਂ ਦੇ ਘਰ ਦੇ ਵਿੱਚ ਪਹੁੰਚ ਰਹੀਆਂ ਹਨ। ਪਰ ਬੜੇ ਹੀ ਦੁਖੀ ਹਿਰਦੇ ਦੇ ਨਾਲ ਕਹਿਣਾ ਪੈ ਰਿਹਾ ਹੈ, ਬੜੀਆਂ ਸਰਕਾਰਾਂ ਆਈਆਂ ਪਰ ਕਿਸੇ ਨੇ ਵੀ ਇੱਧਰ ਤਵੱਜੋ ਨਹੀਂ ਦਿੱਤੀ। ਬੱਸ ਅੱਡੇ ਤੇ ਪਹਿਲਾ ਚੌਂਕ ਹੈ ਚੌਂਕ ਮਹਾਂ ਸਿੰਘ, ਜਿੱਥੇ ਰੋਜ਼ਾਨਾ ਹੀ ਦਰਬਾਰ ਸਾਹਿਬ ਲੱਖ ਸੰਗਤ ਆਉਂਦੀ ਹੈ ਤੇ ਚਾਲੀ ਪੰਜਾਹ ਹਜ਼ਾਰ ਬੱਸ ਅੱਡੇ ਚੌਂਕ ਮਹਾਂ ਸਿੰਘ ਥਾਣੀ ਪ੍ਰਵੇਸ਼ ਕਰਦੀ ਹੈ। ਤੇ ਉੱਥੇ ਲਿਖਿਆ A C bar, chicken chilli, beer bar ਤੇ ਦੋ ਸ਼ਰਾਬ ਦੇ ਠੇਕੇ, ਪਾਨ ਬੀੜੀ ਦੀਆਂ ਦੁਕਾਨਾਂ ਸੰਗਤਾਂ ਦੀ ਸਰਧਾ ਨੂੰ ਸੱਟ ਮਾਰੀਆਂ ਹਨ। ਤੇ ਹਾਲ ਗੇਟ ਤੇ ਲਿਖਿਆ ਅੰਮ੍ਰਿਤਸਰ ਸਿਫਤੀ ਦਾ ਘਰ, ਬੋਰਡ ਬਣਾਇਆ ਹੋਇਆ ਹੈ ਅੰਮ੍ਰਿਤਸਰ ਸਿਫਤੀ ਦਾ ਘਰ, ਤੇ ਨਾਲ ਹੀ ਮੱਛੀ ਮੰਡੀ ਦਾ ਬਾਜ਼ਾਰ ਦੀ ਸਮੈਲ ਆ ਰਹੀ ਹੈ। ਗੁਰੂ ਰਾਮਦਾਸ ਮਹਾਰਾਜ ਦੇ ਘਰ ਲੱਖਾਂ ਸੰਗਤਾਂ ਦੇਸ਼ ਵਿਦੇਸ਼ ਤੋਂ ਨਤਮਸਤਕ ਹੋ ਕੇ ਖੁਸ਼ੀਆਂ ਲੈ ਰਹੀਆਂ ਹਨ, ਪਰ ਕੁਝ ਆਪਣਾ ਵਪਾਰ ਗੁਰੂ ਰਾਮਦਾਸ ਮਹਾਰਾਜ ਦੇ ਰਸਤਿਆਂ ਦੇ ਵਿੱਚ ਇਹ ਦੁਕਾਨਾਂ ਖੋਲ ਕੇ ਲੱਖਾਂ ਸੰਗਤਾਂ ਦੀ ਰੋਜ਼ਾਨਾ ਹੀ ਸਰਧਾ ਨੂੰ ਸੱਟ ਮਾਰੇ ਹਨ। ਅਸੀਂ ਅੱਜ ਸਤਿਕਾਰਯੋਗ ਨਵੇਂ ਡੀਸੀ ਅੰਮ੍ਰਿਤਸਰ ਦੇ ਜੋ ਸਰਦਾਰ ਦਲਵਿੰਦਰਜੀਤ ਸਿੰਘ ਜੀ ਆਏ ਹਨ, ਉਹਨਾਂ ਦਾ ਅਸੀਂ ਇੱਥੇ ਗੁਰੂ ਨਗਰੀ ਆਉਣ ਤੇ ਜਿਹੜੀ ਆ ਹਾਰਦਿਕ ਧੰਨਵਾਦ ਕਰਦੇ ਹਾਂ ਅਤੇ ਨਾਲ ਅੱਜ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਹਾਂ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਚਾਰ ਤੇ ਪੰਜ ਨਵੰਬਰ ਨੂੰ ਪ੍ਰਗਾਸ ਦਿਹਾੜਾ ਗੁਰੂ ਨਾਨਕ ਪਾਤਸ਼ਾਹ ਦਾ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਜਿਸ ਤਰ੍ਹਾਂ ਮਹਾਤਮਾ ਗਾਂਧੀ ਦਾ ਡਰਾਈ ਡੇ ਤੇ ਜਿਹੜੀ ਆ ਛੁੱਟੀ ਸ਼ਰਾਬ ਦੇ ਠੇਕੇ ਸਾਰੇ ਪੰਜਾਬ ਚੋਂ ਬੰਦ ਕੀਤੇ ਆ, ਅਸੀਂ ਮੰਗ ਕਰਦੇ ਹਾਂ ਕਿ ਅੰਮ੍ਰਿਤਸਰ ਦੀ ਧਰਤੀ ਗੁਰੂ ਨਗਰੀ, ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਰੂਟਾਂ ਦੇ ਚੱਲਣਾ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰਕੇ ਖੁਸ਼ੀਆਂ ਲੈਣੀਆਂ ਹਨ। ਚਾਰ ਤੇ ਪੰਜ ਨਵੰਬਰ ਨੂੰ ਜਿਹੜੇ ਆ ਸ਼ਰਾਬ ਦੇ ਠੇਕੇ ਬੰਦ ਕੀਤੇ ਜਾਣ। ਅੱਜ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਲਈ ਜਿਹੜੀ ਆ ਆਏ ਹਾਂ ਤੇ ਅਸੀਂ ਜਿਹੜਾ ਵੀ ਡਿਪਟੀ ਕਮਿਸ਼ਨਰ ਇਸ ਪਵਿੱਤਰਤਾ ਬਹਾਲੀ ਲਈ ਜਿਹੜਾ ਲਾਗੂ ਕਰਾਏਗਾ, ਅਸੀਂ ਗੁਰੂ ਰਾਮਦਾਸ ਮਹਾਰਾਜ ਦਾ ਨਾਂ ਲੈ ਕੇ ਇਹ ਬਚਨ ਕਰਦੇ ਹਾਂ ਕਿ ਉਹਨੂੰ ਅਸੀਂ ਸੋਨੇ ਦੇ ਮੈਡਲ ਦੇ ਨਾਲ ਸਨਮਾਨਿਤ ਕਰਾਂਗੇ, ਤਾਂ ਜੋ ਕਿ ਆਉਣ ਵਾਲਾ ਵੀ ਜਿਹੜਾ ਆਈਪੀਐਸ ਅਫਸਰ ਜਿਹੜਾ ਇਹ ਗੁਰੂ ਨਗਰੀ ਦੀ ਜੋ ਸਵਰਗਾਂ ਦੇ ਘਰ ਦੇ ਵਿੱਚ ਰਸਤਿਆਂ ਦੇ ਵਿੱਚ ਨਰਕ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ, ਪਾਨ ਬੀੜੀ ਦੀਆਂ ਦੁਕਾਨਾਂ, ਜੇ ਕਾਂਸੀ, ਹਰਿਦੁਆਰ, ਮਥੁਰਾ, ਅਯੁੱਧਿਆ ਦੇ ਵਿੱਚ ਪਵਿੱਤਰ ਸ਼ਹਿਰ ਹੋ ਸਕਦੇ ਹਨ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਆਪ ਜੀ ਨੇ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣੀ ਤੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਲਾਗੂ ਕਰਾਵਾਂਗੇ। ਸਾਢੇ ਤਿੰਨ ਸਾਲ ਹੋ ਗਏ ਹਨ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ ਕਿ ਕਾਂਸੀ ਹਰਿਦੁਆਰ ਵਾਂਗੂ ਅੰਮ੍ਰਿਤਸਰ ਨੂੰ ਗੁਰੂ ਨਗਰੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ।
ਇਸ ਤੋਂ ਪਹਿਲਾਂ ਵੀ ਕਈ ਵਾਰੀ ਤੁਸੀਂ ਮੰਗਾਂ ਪੱਤਰ ਦਿੱਤੇ ਨੇ, ਮੰਗਾਂ ਰੱਖੀਆਂ ਨੇ ਪਵਿੱਤਰ ਸ਼ਹਿਰ ਬਾਰੇ ਔਰ ਡਰਾਈ ਡੇ ਬਾਰੇ, ਕੋਈ ਵੀ ਗੁਰਪੁਰਬ ਹੁੰਦਾ, ਪਰ ਅਜੇ ਤੱਕ ਜਿਹੜੀਆਂ ਮੰਨੀਆਂ ਨਹੀਂ।
ਅਸੀਂ ਪਿਛਲੇ ਗੁਰੂ ਰਾਮਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਗਏ ਸੀ ਕਿ ਪ੍ਰਕਾਸ਼ ਦਿਹਾੜਾ ਗੁਰੂ ਰਾਮਦਾਸ ਮਹਾਰਾਜ ਤੇ ਜਿਹੜੇ ਦੋ ਦਿਨ ਸ਼ਰਾਬ ਦੇ ਠੇਕੇ ਬੰਦ ਰੱਖੇ ਜਾਣ। ਅਸੀਂ ਡਿਪਟੀ ਕਮਿਸ਼ਨਰ ਦਾ ਧੰਨਵਾਦ ਕਰਦੇ ਹਾਂ ਕਿ ਉਦਣ ਸੱਤ ਅਤੇ ਅੱਠ ਅਕਤੂਬਰ ਨੂੰ ਜਿਹੜੀ ਆ ਗੁਰੂ ਰਾਮਦਾਸ ਮਹਾਰਾਜ ਦੇ ਗੁਰਪੁਰਬ ਤੇ ਦੋਨੇ ਦਿਨ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ ਜਿਹੜੀਆਂ ਬੰਦ ਰਹੀਆਂ। ਅਸੀਂ ਆਉਣ ਵਾਲੇ ਸਮੇਂ ਵੀ ਹਰ ਡਿਪਟੀ ਕਮਿਸ਼ਨਰ ਨੂੰ ਬੇਨਤੀ ਕਰਦੇ ਹਾਂ, ਭਾਵੇਂ ਹਿੰਦੂਆਂ ਦਾ ਤਿਉਹਾਰ ਹੋਵੇ, ਭਾਵੇਂ ਮੁਸਲਮਾਨਾਂ ਦਾ, ਭਾਵੇਂ ਸਿੱਖਾਂ ਦਾ, ਕੋਈ ਵੀ ਧਾਰਮਿਕ ਇਹੋ ਜਿਹਾ ਦਿਨ ਤਿਉਹਾਰ ਆਵੇ, ਉਸ ਦਿਨ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ ਜਿਹੜੀਆਂ ਧਾਰਮਿਕ ਆਸਥਾ ਦੇ ਲਾਗੇ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ।